ਪਠਾਣਮਾਜਰਾ ਸਾਹਿਬ ਕਹਿੰਦੇ ਨੇ ਕਿ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿ ਤੁਹਾਡੇ ਜਿਹੜੇ ਪ੍ਰਿੰਸੀਪਲ ਸਕੱਤਰ ਇਰੀਗੇਸ਼ਨ ਮਿਸਟਰ ਕ੍ਰਿਸ਼ਨ ਕੁਮਾਰ ਨੇ, ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਹਟਾਇਆ ਜਾਵੇ।
10 ਵਾਰੀ ਉਹਦੇ ਦਫ਼ਤਰ ਜਾ ਕੇ ਆਏ ਆ ਵੀ ਸਾਨੂੰ ਇਹ ਪਰਮਿਸ਼ਨ ਦੇ ਦੇ। ਕਰਤਾ ਹੂੰ ਜੀ, ਮੈਂ ਬਾਤ ਕਰਤਾ ਹੂੰ। ਪਤਾ ਨਹੀਂ ਉਹਨੇ ਕਿਹਦੇ ਨਾਲ ਬਾਤ ਕਰਨੀ ਹੈ, ਸੈਕਟਰੀ ਆਪ ਆ। ਉਹ ਬਾਤ ਕਰਨ ਕਰਨ ਚ ਉਹਨੇ 2 ਸਾਲ ਲੰਘਾ ਦਿੱਤੇ, ਸਾਨੂੰ ਅੱਜ ਖਮਿਆਜਾ।
ਕ੍ਰਿਸ਼ਨ ਕੁਮਾਰ ਜੀ ਨੇ ਆਪਣੇ ਕਾਰਜਕਾਲ ਦੇ ਦੌਰਾਨ ਕਿਸੇ ਕਿਸਮ ਦਾ ਐਸਾ ਕੰਮ ਨਹੀਂ ਕੀਤਾ ਅਗਾਊਂ ਜਿਸ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਇਹ ਤਰਾਸਦੀ ਵਾਪਰੀ ਹੈ, ਇਸ ਤੋਂ ਥੋੜ੍ਹੀ ਜਿਹੀ ਰਾਹਤ ਮਿਲ ਸਕੇ।
ਜਦੋਂ 3.5 ਲੱਖ ਕਿਊਸਕ ਉੱਥੇ ਰਹਿ ਸਕਦਾ, ਬੰਨ ਉਨੀ ਕੰਪੈਸਿਟੀ ਦੇ ਆ, ਉਹਦੇ 'ਚ 14 ਲੱਖ ਕਿਊਸਕ ਜਦੋਂ ਹੋਇਆ ਪਾਣੀ, ਉਦੋਂ ਪਰਮਿਸ਼ਨ ਦਿੱਤੀ ਖੋਲ੍ਹਣ ਦੀ। ਅਜੇ ਵੀ ਅੱਧੀ ਰਾਜਸਥਾਨ ਜਿਹੜੀ ਆ ਉਹ ਅੱਧਾ ਖਾਲੀ ਜਾ ਰਿਹਾ।
ਭਾਈ ਨਾ ਤਾਂ ਇਹਨਾਂ ਨੇ ਮੌਕਾ ਰਹਿੰਦੇ, ਸਮਾਂ ਰਹਿੰਦੇ ਇਸ ਚੀਜ਼ ਨੂੰ ਜਾਂਚਿਆ ਕਿ ਇਸ ਵਾਰ ਪਹਾੜੀ ਰਾਜਾਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿੰਨੀ ਬਾਰਿਸ਼ ਹੋਏਗੀ, ਮੌਸਮ ਵਿਭਾਗ ਨਾਲ ਕਿਸੇ ਕਿਸਮ ਦਾ ਕੋਈ ਸੰਪਰਕ ਨਹੀਂ ਸਾਧਿਆ।
ਅਫਸਰ ਕਰਕੇ ਰਾਜੀ ਸੀ ਸਾਰੇ, ਪਰ ਕ੍ਰਿਸ਼ਨ ਕੁਮਾਰ ਨੇ ਕਿਸੇ ਨੂੰ ਕਿਸੇ ਦੀ ਵਾਹ ਪੇਸ਼ ਨਹੀਂ ਜਾਣ ਦਿੱਤੀ।
ਦੂਜੀ ਗੱਲ ਕਹਿੰਦੇ ਬਤੌਰ ਪ੍ਰਿੰਸੀਪਲ ਸਕੱਤਰ ਇਰੀਗੇਸ਼ਨ ਵਿਭਾਗ ਰਹਿੰਦਿਆਂ ਇਹਨਾਂ ਨੇ ਪੰਜਾਬ ਦੀਆਂ ਨਦੀਆਂ, ਪੰਜਾਬ ਦੇ ਦਰਿਆ, ਪੰਜਾਬ ਦੇ ਬਰਸਾਤੀ ਚੋਅ, ਨਾਲੇ, ਸੂਏ, ਇਹਨਾਂ ਦੀਆਂ ਸਫਾਈਆਂ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਹੈਗਾ।
2 ਸਾਲ ਪਹਿਲੋਂ ਦੇ ਉੱਥੇ ਲਿਖ ਲਿਖ ਕੇ ਦੇ ਕੇ ਆਏ ਸਾਰਾ ਕੁਝ ਵੀ ਇਹਨਾਂ ਨੂੰ ਟਾਂਗਰੀ ਦੀ ਸਫਾਈ ਕਰਾਓ, ਜੇ ਜਿੱਥੇ ਜ਼ਮੀਨ ਨਹੀਂ ਹੈਗੀ ਆਪਣੀ ਉੱਥੇ ਜ਼ਮੀਨ ਅਕਵਾਇਰ ਕਰੋ। ਕ੍ਰਿਸ਼ਨ ਕੁਮਾਰ ਜੀ ਦੇ ਬਾਰੇ ਮੈਂ ਕਿਹਾ ਸੀ, ਆਂਦੇ ਇਹਦਾ ਕਰਦੇ ਆ ਕੁਛ, ਕੀਤਾ ਕੁਛ ਨਹੀਂ। ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ, ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣ ਜੋ ਕਰਨਾ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਚਚੇਰੇ ਭਰਾ ਗਿਆਨ ਸਿੰਘ ਮਾਨ ਹੋਰੀ ਇੱਕ ਸੋਸ਼ਲ ਮੀਡੀਆ ਪੋਸਟ ਕਰਦੇ ਨੇ, ਜਿਸ ਦੇ ਵਿੱਚ ਉਹ HarmeetSinghPathanmajra ਜੀ ਨੂੰ ਕਹਿੰਦੇ ਨੇ ਕਿ ਤੁਸੀਂ ਆਪਣੀਆਂ ਨਲਾਇਕੀਆਂ ਬਤੌਰ ਵਿਧਾਇਕ ਛੁਪਾਉਣ ਦੇ ਮਾਰੇ ਜਾਂ ਲੁਕਾਉਣ ਦੇ ਮਾਰੇ ਜਾਂ ਉਹਨਾਂ ਦੇ ਉੱਤੇ ਪਰਦਾ ਪਾਉਣ ਦੇ ਮਾਰੇ ਤੁਸੀਂ ਇੱਕ ਕਾਬਲ ਅਤੇ ਯੋਗ ਅਤੇ ਇਮਾਨਦਾਰ ਪ੍ਰਸ਼ਾਸਨਿਕ ਅਧਿਕਾਰੀ ਦੇ ਉੱਤੇ ਉਂਗਲਾਂ ਚੱਕ ਰਹੇ ਹੋ, ਜਿਹੜਾ ਤੁਹਾਨੂੰ ਕਿਸੇ ਤਰੀਕੇ ਨਾਲ ਸ਼ੋਭਾ ਨਹੀਂ ਦਿੰਦਾ। ਹੁਣ ਤਾਂ ਪੁਆਧ ਅਤੇ ਮਾਲਵੇ ਦਾ ਖੇਤਰ ਵੀ ਖਤਰੇ ਦੇ ਨਿਸ਼ਾਨ ਦੇ ਉੱਤੇ ਚੱਲ ਰਿਹਾ ਹੈ, ਕਿਉਂਕਿ ਪਠਾਣਮਾਜਰਾ ਸਾਹਿਬ ਜਿਹੜਾ ਜ਼ਿਕਰ ਕਰ ਰਹੇ ਨੇ ਉਹ ਘੱਗਰ ਦਾ ਜ਼ਿਕਰ ਕਰ ਰਹੇ ਨੇ ਤੇ ਘੱਗਰ ਪੁਆਧ ਸਮੇਤ ਫਿਰ ਸੰਗਰੂਰ, ਮਾਨਸਾ, ਪਟਿਆਲਾ, ਅੱਗੇ ਸਰਸਾ, ਸਰਦੂਲਗੜ੍ਹ, ਉਹ ਸਾਰੇ ਇਲਾਕੇ ਨੂੰ ਮਾਰ ਕਰਦਾ। ਜਾਂ ਤੁਸੀਂ ਵੇਖਿਆ ਕਿ ਕੇਂਦਰ ਸਰਕਾਰ ਦਾ ਜਾਂ ਪ੍ਰਧਾਨ ਮੰਤਰੀ ਸਾਹਿਬ ਦਾ ਹੁਣ ਤੱਕ ਪੰਜਾਬ ਦੇ ਵਿੱਚ ਹੋਈ ਬਰਬਾਦੀ ਬਾਰੇ ਕਿਸੇ ਕਿਸਮ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈ। ਹੁਣ ਤੱਕ ਤਾਂ ਇਸ ਨੂੰ ਨੈਸ਼ਨਲ ਡਿਜ਼ਾਸਟਰ, ਰਾਸ਼ਟਰੀ ਆਪਦਾ ਘੋਸ਼ਿਤ ਕਰ ਦੇਣਾ ਚਾਹੀਦਾ ਸੀਗਾ ਪੰਜਾਬ ਦੇ ਜਿਹੜੇ ਹੜ੍ਹ ਆਏ ਨੇ ਨੁਕਸਾਨ ਨੂੰ ਵੇਖਦੇ ਹੋਏ, ਪਰ ਉਹ ਤਾਂ ਕੀ ਕਰਨਾ ਹੈ, ਹਾਲੇ ਤੱਕ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਦਾ ਇੱਕ ਵੀ ਕੋਈ ਬਿਆਨ ਸਾਨੂੰ ਨਜ਼ਰ ਨਹੀਂ ਆ ਰਿਹਾ ਹੈ ਇਸ ਸਾਰੇ ਮਾਮਲੇ ਦੇ ਉੱਤੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ TV NRI ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਇਸ ਵੇਲੇ ਪੰਜਾਬ ਇਹ ਚਾਹੁੰਦਾ ਹੈ ਕਿ ਕੁਦਰਤ ਹੁਣ ਕਹਿਰਵਾਨ ਨਾ ਰਹੇ, ਹੁਣ ਕੁਦਰਤ ਮਿਹਰਬਾਨ ਹੋਵੇ। ਕੁਦਰਤ ਜੇਕਰ ਪਹਾੜੀ ਸੂਬਿਆਂ ਦੇ ਉੱਤੇ ਮਿਹਰਬਾਨ ਹੋਏਗੀ ਤਾਂ ਪੰਜਾਬ ਦੇ ਦਰਿਆਵਾਂ ਦੇ ਵਿੱਚ ਥੋੜ੍ਹੀ ਜਿਹੀ ਠੱਲ ਪੈ ਸਕਦੀ ਆ। ਪੰਜਾਬ ਦੇ ਦਰਿਆਵਾਂ ਦੇ ਵਿੱਚ ਆ ਰਹੇ ਇਸ ਵਾਧੂ ਪਾਣੀ ਦੇ ਉੱਤੇ ਜੇਕਰ ਰੋਕ ਲੱਗੇਗੀ, ਠੱਲ ਲੱਗੇਗੀ, ਤਾਂ ਪੰਜਾਬ ਦੇ ਕਿੰਨੇ ਹੀ ਪਿੰਡ, ਲਗਭਗ 1300 1400 ਦੇ ਕਰੀਬ ਪਿੰਡ ਜਿਹੜਾ ਇਸ ਵਕਤ ਬੁਰੇ ਤਰੀਕੇ ਨਾਲ ਪਾਣੀ ਦੀ ਮਾਰ ਹੇਠ ਆਇਆ ਹੋਇਆ, ਉਹਨਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੇਗੀ। ਪੰਜਾਬ ਦੀ ਲਗਭਗ 4 ਲੱਖ ਏਕੜ ਜਿਹੜੀ ਫਸਲ ਖਰਾਬ ਹੋ ਗਈ, ਜਿਹੜੀ ਜ਼ਮੀਨ ਖਰਾਬ ਹੋ ਗਈ, ਉਸ ਨੂੰ ਥੋੜ੍ਹੀ ਜਿਹੀ ਰਾਹਤ ਮਿਲੇਗੀ। ਪੰਜਾਬ ਇਸ ਵਕਤ ਇਹ ਚਾਹੁੰਦਾ ਹੈ। ਪਰੰਤੂ ਬਹੁਤ ਸਾਰੀਆਂ ਘਟਨਾਵਾਂ ਨੇ, ਬਹੁਤ ਸਾਰੀਆਂ ਗੱਲਾਂ ਐਸੀਆਂ ਚੱਲ ਰਹੀਆਂ ਨੇ ਜਿਨ੍ਹਾਂ ਦੇ ਨਿਤਾਰੇ ਹੋਣੇ ਬੜੇ ਜ਼ਰੂਰੀ ਨੇ। ਕਿਸ ਤਰੀਕੇ ਨਾਲ ਕਿ ਇੱਕ ਪਾਸੇ ਜਿੱਥੇ ਕੁਝ ਇੱਕ ਵਿਧਾਇਕ ਜਿਹੜੇ ਨੇ ਪੰਜਾਬ ਸਰਕਾਰ ਦੇ ਜਾਂ ਕੁਝ ਇੱਕ ਸਾਬਕਾ ਮੰਤਰੀ ਸਾਨੂੰ ਲਗਾਤਾਰ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਹੜ੍ਹਾਂ ਦੀ ਮਾਰ ਪੈ ਰਹੀ ਹੈ, ਉੱਥੇ ਉੱਥੇ ਸਾਨੂੰ ਆਪਣੇ ਕਾਰਜ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰੰਤੂ ਦੂਜੇ ਪਾਸੇ ਜਿੱਥੇ ਹੜ੍ਹਾਂ ਦੇ ਵਿੱਚ ਕਈ ਵਿਧਾਇਕ ਜਾਂ ਕਈ ਨੇਤਾ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਉਹ ਕਿਤੇ ਨਾ ਕਿਤੇ ਕੁਝ ਇੱਕ ਸਵਾਲ ਵੀ ਚੁੱਕ ਰਹੇ ਨੇ। ਤਾਂ ਉਹ ਜਿਹੜੇ ਸਵਾਲ ਚੁੱਕੇ ਜਾ ਰਹੇ ਨੇ, ਉਹ ਸਵਾਲ ਸਿੱਧੇ ਪੰਜਾਬ ਦੇ ਆਮ ਲੋਕਾਂ ਨੂੰ ਤਾਂ ਐਡਰੈਸ ਹੁੰਦੇ ਹੀ ਨੇ, ਜਾਂ ਪੰਜਾਬ ਦੇ ਆਮ ਲੋਕਾਂ ਦੇ ਰਾਹੀਂ ਜਾਂ ਉਸ ਹਲਕੇ ਦੇ ਲੋਕਾਂ ਦੇ ਰਾਹੀਂ ਜਿੱਥੇ ਇਸ ਵਕਤ ਪਾਣੀ ਨੇ ਬੁਰੇ ਤਰੀਕੇ ਨਾਲ ਮਾਰ ਮਾਰੀ ਹੋਈ ਹੈ, ਉਹਨਾਂ ਦੇ ਰਾਹੀਂ ਪੰਜਾਬ ਦੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਤੇ ਸਿੱਧੇ ਤੌਰ ਦੇ ਉੱਤੇ ਆਪਣੀ ਹੀ ਸਰਕਾਰ ਨੂੰ ਵੀ ਉਹ ਸਵਾਲ ਕੀਤੇ ਜਾ ਰਹੇ ਨੇ। ਮਾਮਲਾ ਹੈ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਹੋਰਾਂ ਦੇ ਹਲਕੇ ਘਨੌਰ ਦੇ ਨੇੜੇ ਤੇੜੇ ਜਿਹੜਾ ਘੱਗਰ ਦਰਿਆ ਨਿਕਲ ਕੇ ਜਾਂਦਾ, ਜਦੋਂ ਉਹ ਉਹਨਾਂ ਪਿੰਡਾਂ ਦਾ ਦੌਰਾ ਕਰ ਰਹੇ ਨੇ ਜਿਨ੍ਹਾਂ ਦੇ ਵਿੱਚ ਇਸ ਵਕਤ ਘੱਗਰ ਦੇ ਕਾਰਨ ਪਾਣੀ ਦੀ ਮਾਰ ਕਾਰਨ ਲੋਕਾਂ ਦਾ ਨੁਕਸਾਨ ਹੋ ਰਿਹਾ, ਤਾਂ ਉੱਥੇ ਉਹਨਾਂ ਦੇ ਵਿਚਾਰਾਂ ਦੇ ਵਿੱਚ ਇੱਕ ਵਿਚਾਰ ਉੱਭਰ ਕੇ ਮੀਡੀਆ ਦੇ ਸਾਹਮਣੇ ਆਉਂਦਾ ਹੈ। ਪਠਾਣਮਾਜਰਾ ਸਾਹਿਬ ਕਹਿੰਦੇ ਨੇ ਕਿ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਅਤੇ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਤੁਹਾਡੇ ਜਿਹੜੇ ਪ੍ਰਿੰਸੀਪਲ ਸਕੱਤਰ ਇਰੀਗੇਸ਼ਨ ਮਿਸਟਰ ਕ੍ਰਿਸ਼ਨ ਕੁਮਾਰ ਨੇ, ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਹਟਾਇਆ ਜਾਵੇ। ਇਸ ਤੋਂ ਵੀ ਕਈ ਗੁਣਾ ਐਸੇ ਲਫ਼ਜ਼, ਐਸੇ ਸ਼ਬਦ ਉਹਨਾਂ ਨੇ ਵਰਤੇ ਨੇ ਕਿ ਜਿਨ੍ਹਾਂ ਦੀ ਵਰਤੋਂ ਮੈਂ ਨਹੀਂ ਕਰ ਸਕਦਾ ਇੱਥੇ। ਪਠਾਣਮਾਜਰਾ ਸਾਹਿਬ ਨੇ ਐਸੇ ਸ਼ਬਦ ਜਿਹੜੇ ਵਰਤੇ ਆ ਕ੍ਰਿਸ਼ਨ ਕੁਮਾਰ ਜੀ ਬਾਰੇ। ਹੁਣ ਜਿਹੜੇ ਪ੍ਰਿੰਸੀਪਲ ਸਕੱਤਰ ਇਰੀਗੇਸ਼ਨ ਕ੍ਰਿਸ਼ਨ ਕੁਮਾਰ ਨੇ, ਇਸ ਤੋਂ ਪਹਿਲਾਂ ਆਪਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਤੰਤਰ ਸੀਗਾ ਸਾਡਾ ਜਿਹੜਾ, ਉਸ ਸਿੱਖਿਆ ਤੰਤਰ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਵਾਸਤੇ ਕ੍ਰਿਸ਼ਨ ਕੁਮਾਰ ਜੀ ਦੇ ਹੱਥ ਪਹਿਲਾਂ ਪ੍ਰਿੰਸੀਪਲ ਸਕੱਤਰ ਕ੍ਰਿਸ਼ਨ ਜਾਂ ਡਾਇਰੈਕਟਰ ਸਿੱਖਿਆ ਵਿਭਾਗ ਦੇ ਰੂਪ ਦੇ ਵਿੱਚ ਵੀ ਉਹ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ। ਪਰੰਤੂ ਹੁਣ ਜਦੋਂ ਤੋਂ ਲਗਾਤਾਰ ਇਹ ਪੰਜਾਬ ਸਰਕਾਰ ਬਣੀ ਆ, ਤਾਂ ਇਸ ਦੇ ਵਿੱਚ ਮਹਿਕਮੇ ਉਹਨਾਂ ਕੋਲੇ ਆਉਂਦੇ ਜਾਂਦੇ ਜ਼ਰੂਰ ਰਹੇ ਕ੍ਰਿਸ਼ਨ ਕੁਮਾਰ ਜੀ ਕੋਲੇ, ਪਰੰਤੂ ਜਿਹੜਾ ਮੁੱਖ ਮਹਿਕਮਾ ਉਹਨਾਂ ਦੇ ਕੋਲੇ ਰਿਹਾ, ਉਹ ਮਹਿਕਮਾ ਇਰੀਗੇਸ਼ਨ ਡਿਪਾਰਟਮੈਂਟ ਹੀ ਉਹਨਾਂ ਕੋਲ ਰਿਹਾ। ਤਾਂ ਹਰਮੀਤ ਸਿੰਘ ਪਠਾਣਮਾਜਰਾ ਹੋਰੀ ਸਵਾਲ ਉਠਾ ਰਹੇ ਨੇ ਕਿ ਭਾਈ ਇਹਨਾਂ ਨੂੰ ਹਟਾਓ, ਕਿਉਂਕਿ ਇਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ, ਕ੍ਰਿਸ਼ਨ ਕੁਮਾਰ ਜੀ ਨੇ ਆਪਣੇ ਕਾਰਜਕਾਲ ਦੇ ਦੌਰਾਨ ਕਿਸੇ ਕਿਸਮ ਦਾ ਐਸਾ ਕੰਮ ਨਹੀਂ ਕੀਤਾ ਅਗਾਊਂ ਜਿਸ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਇਹ ਤਰਾਸਦੀ ਵਾਪਰੀ ਹੈ, ਇਸ ਤੋਂ ਥੋੜ੍ਹੀ ਜਿਹੀ ਰਾਹਤ ਮਿਲ ਸਕੇ। ਯਾਨੀ ਕਿ ਜਿਵੇਂ ਉਹ ਕਹਿ ਰਹੇ ਨੇ ਕਿ ਭਾਈ ਨਾ ਤਾਂ ਇਹਨਾਂ ਨੇ ਮੌਕਾ ਰਹਿੰਦੇ, ਸਮਾਂ ਰਹਿੰਦੇ ਇਸ ਚੀਜ਼ ਨੂੰ ਜਾਂਚਿਆ ਕਿ ਇਸ ਵਾਰ ਪਹਾੜੀ ਰਾਜਾਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿੰਨੀ ਬਾਰਿਸ਼ ਹੋਏਗੀ, ਮੌਸਮ ਵਿਭਾਗ ਨਾਲ ਕਿਸੇ ਕਿਸਮ ਦਾ ਕੋਈ ਸੰਪਰਕ ਨਹੀਂ ਸਾਧਿਆ ਜਿਸ ਤੋਂ ਇਹ ਅੰਦਾਜ਼ਾ ਹੋ ਸਕੇ ਕਿ ਭਾਈ ਅਸੀਂ ਕਿਸ ਤਰੀਕੇ ਦੇ ਪ੍ਰਬੰਧ ਕਰਨੇ ਨੇ ਜੇਕਰ ਮੌਨਸੂਨ ਜਾਂ ਬਰਸਾਤਾਂ ਇਸੇ ਤਰੀਕੇ ਦੀਆਂ ਰਹਿਣਗੀਆਂ ਜਿੱਦਾਂ ਦੀ ਰਿਪੋਰਟ ਉਹ ਪਹਿਲਾਂ ਹਾਸਲ ਕਰ ਲੈਂਦੇ। ਦੂਜੀ ਗੱਲ ਕਹਿੰਦੇ ਬਤੌਰ ਪ੍ਰਿੰਸੀਪਲ ਸਕੱਤਰ ਇਰੀਗੇਸ਼ਨ ਵਿਭਾਗ ਰਹਿੰਦਿਆਂ ਇਹਨਾਂ ਨੇ ਪੰਜਾਬ ਦੀਆਂ ਨਦੀਆਂ, ਪੰਜਾਬ ਦੇ ਦਰਿਆ, ਪੰਜਾਬ ਦੇ ਬਰਸਾਤੀ ਚੋਅ, ਨਾਲੇ, ਸੂਏ, ਇਹਨਾਂ ਦੀਆਂ ਸਫਾਈਆਂ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਹੈਗਾ। ਇਹਨਾਂ ਦੇ ਵਿੱਚੋਂ ਨਾ ਤਾਂ ਸਿਲਟ ਕਢਵਾਈ ਗਈ, ਨਾ ਸਫਾਈ ਕਰਵਾਈ ਗਈ। ਇਸ ਕਰਕੇ ਜਿਹੜਾ ਜਿਹੜਾ ਉੱਪਰੋਂ ਪਾਣੀ ਆ ਰਿਹਾ, ਜੋ ਉਸ ਦੇ ਵਿੱਚ ਜਿਹੜਾ ਚਿੱਕੜ ਆ ਰਿਹਾ, ਉਹ ਸਾਰੇ ਨੇ ਸਥਿਤੀ ਇਦਾਂ ਦੀ ਪੈਦਾ ਕਰ ਦਿੱਤੀ ਕਿ ਪੰਜਾਬ ਸਾਰੇ ਦਾ ਸਾਰਾ, ਹੁਣ ਤਾਂ ਪੁਆਧ ਅਤੇ ਮਾਲਵੇ ਦਾ ਖੇਤਰ ਵੀ ਖਤਰੇ ਦੇ ਨਿਸ਼ਾਨ ਦੇ ਉੱਤੇ ਚੱਲ ਰਿਹਾ ਹੈ, ਕਿਉਂਕਿ ਪਠਾਣਮਾਜਰਾ ਸਾਹਿਬ ਜਿਹੜਾ ਜ਼ਿਕਰ ਕਰ ਰਹੇ ਨੇ ਉਹ ਘੱਗਰ ਦਾ ਜ਼ਿਕਰ ਕਰ ਰਹੇ ਨੇ ਤੇ ਘੱਗਰ ਪੁਆਧ ਸਮੇਤ ਫਿਰ ਸੰਗਰੂਰ, ਮਾਨਸਾ, ਪਟਿਆਲਾ, ਅੱਗੇ ਸਰਸਾ, ਸਰਦੂਲਗੜ੍ਹ, ਉਹ ਸਾਰੇ ਇਲਾਕੇ ਨੂੰ ਮਾਰ ਕਰਦਾ, ਯਾਨੀ ਕਿ ਮਾਲਵਾ ਵੀ ਘਿਰ ਜਾਏਗਾ। ਇੱਕ ਪਾਸੇ ਮਾਝਾ ਪੂਰੇ ਬੁਰੇ ਤਰੀਕੇ ਨਾਲ ਘਿਰਿਆ ਪਿਆ, ਦੁਆਬੇ ਦਾ ਕੁਛ ਏਰੀਆ ਵੀ ਘਿਰਨ ਦੇ ਕੰਢੇ ਦੇ ਉੱਤੇ ਖੜ੍ਹਾ ਹੈ ਤੇ ਇਧਰੋਂ ਮਾਝੇ ਮਾਲਵੇ ਨੂੰ ਵੀ ਘੱਗਰ ਦੀ ਜਿਹੜੀ ਮਾਰ ਹੈ ਇਹ ਪੈ ਰਹੀ ਹੈ। ਸੋ ਹਰਮੀਤ ਸਿੰਘ ਪਠਾਣਮਾਜਰਾ ਅਤੇ ਕ੍ਰਿਸ਼ਨ ਕੁਮਾਰ ਜੀ ਦੇ ਵਿਚਾਲੇ ਜਿਹੜੀ ਇਹ ਸ਼ਬਦੀ ਜੰਗ ਹੈ ਜਾਂ ਜਿਹੜੀਆਂ ਇਹ ਇਲਜ਼ਾਮ ਤਰਾਸ਼ੀਆਂ ਨੇ, ਇਹ ਇਲਜ਼ਾਮ ਤਰਾਸ਼ੀਆਂ ਹੋਰ ਤਿੱਖਾ ਰੂਪ ਕਦੋਂ ਲੈ ਲੈਂਦੀਆਂ ਨੇ? ਕੀ ਚਾਹੁੰਦਾ ਹੈ ਪੰਜਾਬ ਦੇ ਵਿੱਚ ਹੋਰ ਤਿੱਖਾ ਰੂਪ ਉਦੋਂ ਲੈਂਦੀਆਂ ਨੇ ਜਦੋਂ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਚਚੇਰੇ ਭਰਾ ਗਿਆਨ ਸਿੰਘ ਮਾਨ ਹੋਰੀ ਇੱਕ ਇੱਕ ਸੋਸ਼ਲ ਮੀਡੀਆ ਪੋਸਟ ਕਰਦੇ ਨੇ, ਜਿਸ ਦੇ ਵਿੱਚ ਉਹ ਹਰਮੀਤ ਸਿੰਘ ਪਠਾਣਮਾਜਰਾ ਜੀ ਨੂੰ ਕਹਿੰਦੇ ਨੇ ਕਿ ਤੁਸੀਂ ਆਪਣੀਆਂ ਨਲਾਇਕੀਆਂ ਬਤੌਰ ਵਿਧਾਇਕ ਛੁਪਾਉਣ ਦੇ ਮਾਰੇ ਜਾਂ ਲੁਕਾਉਣ ਦੇ ਮਾਰੇ ਜਾਂ ਉਹਨਾਂ ਦੇ ਉੱਤੇ ਪਰਦਾ ਪਾਉਣ ਦੇ ਮਾਰੇ ਤੁਸੀਂ ਇੱਕ ਕਾਬਲ ਅਤੇ ਯੋਗ ਅਤੇ ਇਮਾਨਦਾਰ ਪ੍ਰਸ਼ਾਸਨਿਕ ਅਧਿਕਾਰੀ ਦੇ ਉੱਤੇ ਉਂਗਲਾਂ ਚੱਕ ਰਹੇ ਹੋ, ਜਿਹੜਾ ਤੁਹਾਨੂੰ ਕਿਸੇ ਤਰੀਕੇ ਨਾਲ ਸ਼ੋਭਾ ਨਹੀਂ ਦਿੰਦਾ। ਮਾਨ ਸਾਹਿਬ, ਗਿਆਨ ਸਿੰਘ ਮਾਨ ਕਹਿੰਦੇ ਕਿ ਤੁਹਾਨੂੰ ਚਾਹੀਦਾ ਤਾਂ ਇਹ ਸੀ ਕਿ ਤੁਸੀਂ ਬਤੌਰ ਵਿਧਾਇਕ ਪਹਿਲਾਂ ਆਪਣੇ ਹਲਕੇ ਦੇ ਅਗਾਊਂ ਪ੍ਰਬੰਧ ਕਰਕੇ ਰੱਖਦੇ, ਤਾਂ ਕਿ ਤੁਹਾਨੂੰ ਕਿਸੇ ਦੇ ਉੱਤੇ ਇਲਜ਼ਾਮ ਨਾ ਲਾਉਣਾ ਪੈਂਦਾ। ਸੋ ਪੰਜਾਬ ਇਸ ਵਕਤ ਚਾਹੁੰਦਾ ਹੈ ਕਿ ਇਹਨਾਂ ਇਲਜ਼ਾਮ ਤਰਾਸ਼ੀਆਂ ਚੋਂ ਬਾਹਰ ਨਿਕਲੋ। ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਬਹੁਤ ਸਾਰੇ ਸਾਨੂੰ ਸੱਤਾ ਪੱਖ ਦੇ ਸਾਬਕਾ ਮੰਤਰੀ, ਕਈ ਸਾਰੇ ਵਿਧਾਇਕ, ਕਈ ਸਾਰੇ ਮੈਂਬਰ ਪਾਰਲੀਮੈਂਟ ਇਸ ਵੇਲੇ ਸਾਨੂੰ ਫੀਲਡ ਦੇ ਵਿੱਚ ਨਜ਼ਰ ਆ ਰਹੇ ਨੇ। ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਜਾ ਜਾ ਕੇ ਉਹ ਲੋਕਾਂ ਦੀ ਮਦਦ ਕਰ ਰਹੇ ਨੇ ਤੇ ਲੋਕਾਂ ਦੀ ਸ਼ਾਬਾਸ਼ੀ ਵੀ ਲੈ ਰਹੇ ਨੇ, ਦੁਆਵਾਂ ਵੀ ਲੈ ਰਹੇ ਨੇ। ਪਰ ਦੂਜੇ ਪਾਸੇ ਜਦੋਂ ਐਦਾਂ ਦੇ ਸ਼ਬਦੀ ਹਮਲੇ ਹੋਣੇ ਸ਼ੁਰੂ ਹੋ ਜਾਂਦੇ ਨੇ, ਤਾਂ ਉਹਨਾਂ ਸਾਰਿਆਂ ਦਾ ਜਿਹੜਾ ਅਸਰ ਹੈ, ਉਹ ਅਸਰ ਰਾਹਤ ਅਤੇ ਬਚਾਅ ਕਾਰਜਾਂ ਦੇ ਉੱਤੇ ਪੈਂਦਾ ਹੈ। ਅਤੇ ਅਗਲੀ ਗੱਲ ਇਹ ਆ ਕਿ ਕੇਂਦਰ ਸਰਕਾਰ ਨੇ ਤੁਹਾਡੇ ਉੱਤੇ ਇੱਕ ਗਹਿਰੀ ਨਜ਼ਰ ਰੱਖੀ ਹੋਈ ਹੈ। ਤੁਸੀਂ ਵੇਖਿਆ ਕਿ ਕੇਂਦਰ ਸਰਕਾਰ ਦਾ ਜਾਂ ਪ੍ਰਧਾਨ ਮੰਤਰੀ ਸਾਹਿਬ ਦਾ ਹੁਣ ਤੱਕ ਪੰਜਾਬ ਦੇ ਵਿੱਚ ਹੋਈ ਬਰਬਾਦੀ ਬਾਰੇ ਕਿਸੇ ਕਿਸਮ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਇੱਕ ਦਿਨ ਕਿ ਹੁਣ ਤੱਕ ਤਾਂ ਇਸ ਨੂੰ ਨੈਸ਼ਨਲ ਡਿਜ਼ਾਸਟਰ, ਰਾਸ਼ਟਰੀ ਆਪਦਾ ਘੋਸ਼ਿਤ ਕਰ ਦੇਣਾ ਚਾਹੀਦਾ ਸੀਗਾ ਪੰਜਾਬ ਦੇ ਜਿਹੜੇ ਹੜ੍ਹ ਆਏ ਨੇ ਨੁਕਸਾਨ ਨੂੰ ਵੇਖਦੇ ਹੋਏ, ਪਰ ਉਹ ਤਾਂ ਕੀ ਕਰਨਾ ਹੈ, ਹਾਲੇ ਤੱਕ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਦਾ ਇੱਕ ਵੀ ਕੋਈ ਬਿਆਨ ਸਾਨੂੰ ਨਜ਼ਰ ਨਹੀਂ ਆ ਰਿਹਾ ਹੈ ਇਸ ਸਾਰੇ ਮਾਮਲੇ ਦੇ ਉੱਤੇ। ਕੇਂਦਰ ਨੇ ਤੁਹਾਡੇ ਉੱਤੇ ਨਜ਼ਰ ਰੱਖੀ ਹੋਈ ਹੈ। ਕੇਂਦਰ ਇਹ ਵੇਖ ਰਿਹਾ ਕਿ ਤੁਸੀਂ ਕਿਸ ਤਰੀਕੇ ਦੇ ਪ੍ਰਬੰਧ ਕਰ ਰਹੇ ਹੋ ਔਰ ਤੁਹਾਡੇ ਵਿੱਚ ਆਪਸੀ ਜਿਹੜਾ ਸੰਵਾਦ ਹੈ ਉਹ ਕਿਸ ਤਰੀਕੇ ਦਾ। ਜਦੋਂ ਐਦਾਂ ਦੇ ਇਲਜ਼ਾਮ, ਜਦੋਂ ਐਦਾਂ ਦੇ ਦੋਸ਼ ਇੱਕ ਦੂਜੇ ਦੇ ਉੱਤੇ ਲੱਗਦੇ ਹੋਏ ਕੇਂਦਰ ਵੀ ਵੇਖਦਾ ਹੈ, ਕਿਉਂਕਿ ਉਹਨਾਂ ਦੀ ਪੂਰੀ ਨਜ਼ਰ ਹੁੰਦੀ ਹੈ ਪੰਜਾਬ ਸਰਕਾਰ ਦੇ ਜਾਂ ਸੂਬੇ ਦੀਆਂ ਸਰਕਾਰਾਂ ਦੇ ਉੱਤੇ, ਤਾਂ ਉਹ ਇਹਨਾਂ ਚੀਜ਼ਾਂ ਦਾ, ਇਹਨਾਂ ਗੱਲਾਂ ਦਾ, ਇਹਨਾਂ ਕਮੀਆਂ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਸਮਝਣ ਦੀ ਲੋੜ ਹੈ ਇਸ ਵਕਤ ਪੰਜਾਬ ਚਾਹੁੰਦਾ ਹੈ ਕਿ ਆਓ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਡਟੀਏ, ਪੰਜਾਬ ਦੇ ਨਾਲ ਖੜੀਏ। ਜਿੱਥੇ ਇੱਕ ਪਾਸੇ ਪੰਜਾਬ ਦਾ ਕਲਾਕਾਰ ਭਾਈਚਾਰਾ ਸਾਰੇ ਦਾ ਸਾਰਾ ਅੱਗੇ ਆਇਆ, ਬਹੁਤ ਸਾਰੇ ਕਲਾਕਾਰ ਨੇ, ਕਿਸ ਕਿਸ ਦਾ ਨਾਮ ਲਵਾਂ, ਹਾਥੀ ਦੀ ਪੈੜ ਦੇ ਵਿੱਚ ਸਾਰੀਆਂ ਪੈੜਾਂ ਹੀ ਸ਼ਾਮਲ ਹੋ ਜਾਂਦੀਆਂ ਨੇ। ਜਦੋਂ ਸ਼ੁਰੂਆਤ ਇੱਕ ਨੇ ਕਰ ਦਿੱਤੀ ਤਾਂ ਬਾਕੀਆਂ ਨੂੰ ਵੀ ਨਾਲ ਆਪਣੇ ਆਪ ਆਪਣਾ ਫਰਜ਼ ਸਮਝ ਕੇ ਅੱਗੇ ਆਉਣਾ ਪੈਂਦਾ ਹੈ, ਤਾਂ ਅੱਗੇ ਆ ਵੀ ਰਹੇ ਨੇ। ਪੰਜਾਬੀ ਦੀ ਸੰਗੀਤਕ ਇੰਡਸਟਰੀ ਸਮੇਤ ਪੰਜਾਬੀ ਦੀ ਫਿਲਮ ਇੰਡਸਟਰੀ ਜਿਹੜੀ ਹੈ ਉਹ ਡਟ ਕੇ ਖੜ੍ਹੀ ਹੈ ਹੜ੍ਹ ਪੀੜਤਾਂ ਦੇ ਲਈ। ਉਹਨਾਂ ਦੇ ਜਿੰਨੇ ਵੀ ਰਾਹਤ ਤੇ ਬਚਾਅ ਕਾਰਜ ਨੇ, ਉਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਖਾਲਸਾ ਏਡ ਵਰਗੀਆਂ ਸੰਸਥਾਵਾਂ ਦੇ ਨਾਲ, ਪੰਜਾਬ ਸਰਕਾਰ ਦੇ ਕੈਂਪਾਂ ਦੇ ਵਿੱਚ ਅਤੇ ਆਪਣੇ ਪੱਧਰ ਦੇ ਉੱਤੇ ਜਿੰਨੇ ਕਲਾਕਾਰ ਨੇ ਪੰਜਾਬ ਦੇ, ਉਹ ਸਾਰੇ ਇਸ ਵਕਤ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਨੇ। ਸੋ ਪੰਜਾਬ ਇਹੋ ਚਾਹੁੰਦਾ ਹੈ ਕਿ ਆਓ ਰਲ ਮਿਲ ਕੇ ਉਹ ਹੀਲੇ ਕਰੀਏ, ਉਹ ਵਸੀਲੇ ਕਰੀਏ ਅਤੇ ਜੇਕਰ ਤੁਸੀਂ ਆਪਣੇ ਪਿੰਡਾਂ ਦੇ ਵਿੱਚੋਂ ਕਿਸੇ ਕਿਸਮ ਦੀ ਕੋਈ ਰਾਹਤ ਸਮੱਗਰੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਪਹਿਲਾਂ ਉੱਥੇ ਕੰਮ ਕਰ ਰਹੀਆਂ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਬਾਰੇ ਘੋਖ ਪੜਤਾਲ ਕਰਕੇ, ਉਹਨਾਂ ਨਾਲ ਸੰਪਰਕ ਕਰਕੇ, ਉਹਨਾਂ ਤੋਂ ਪੁੱਛ ਕੇ ਕਿ ਕਿਹੜੀ ਚੀਜ਼ ਦੀ ਜ਼ਰੂਰਤ ਕਿਸ ਇਲਾਕੇ ਦੇ ਵਿੱਚ ਹੈ, ਤਾਂ ਹੀ ਆਪਣੇ ਪਿੰਡਾਂ ਤੋਂ ਤੁਸੀਂ ਉੱਥੇ ਦੇ ਲਈ ਸੇਵਾ ਲੈ ਕੇ ਜਾਓ, ਕਿਉਂਕਿ ਇਸ ਵਕਤ ਰਾਸ਼ਨ ਦੀ ਕੋਈ ਕਮੀ ਨਹੀਂ ਹੈ, ਖਾਣੇ ਦੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਚਾਰੇ ਦੀ ਕੋਈ ਕਮੀ ਨਹੀਂ ਹੈ ਇਸ ਵਕਤ। ਹੋਰ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਚਾਹੀਦੀਆਂ ਨੇ, ਥੈਲੇ ਚਾਹੀਦੇ ਨੇ ਬੰਨ੍ਹ ਮਾਰਨ ਦੇ ਲਈ, ਮਿੱਟੀ ਚਾਹੀਦੀ ਆ ਬੰਨ੍ਹ ਮਾਰਨ ਦੇ ਲਈ, ਦਵਾਈਆਂ ਚਾਹੀਦੀਆਂ ਹੋਣਗੀਆਂ, ਹਾਲਾਂਕਿ ਮੈਡੀਕਲ ਕੈਂਪ ਵੀ ਲੱਗੇ ਹੋਏ ਨੇ, ਪਰੰਤੂ ਫਿਰ ਵੀ ਜੇਕਰ ਤੁਸੀਂ ਉੱਥੇ ਇੱਕ ਵਾਰੀ ਸੰਪਰਕ ਕਰਕੇ ਪਤਾ ਕਰ ਲੈਂਦੇ ਹੋ ਕਿ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਤਾਂ ਜੋ ਉਹ ਚੀਜ਼ਾਂ ਨਾ ਤਾਂ ਵੇਸਟ ਹੋਣ, ਨਾ ਬਰਬਾਦ ਹੋਣ ਅਤੇ ਨਾ ਹੀ ਬਹੁਤਾਤ ਹੋ ਕੇ ਉਹ ਚੀਜ਼ਾਂ ਇਸ ਤਰੀਕੇ ਨਾਲ ਖਰਾਬ ਹੋਣ। ਸੋ ਇਸ ਵਕਤ ਪੰਜਾਬ ਇਹ ਚਾਹੁੰਦਾ ਹੈ ਕਿ ਆਓ ਰਲ ਮਿਲ ਕੇ ਆਪਣੇ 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 ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਪੰਜਾਬ ਨੂੰ ਇਸ ਕੁਦਰਤੀ ਕਹਿਰ ਸਣੇ ਮਨੁੱਖੀ ਅਣਗਹਿਲੀਆਂ ਤੇ ਮਨੁੱਖੀ ਗਲਤੀਆਂ ਦੇ ਕਾਰਨ ਜਿਹੜਾ ਨੁਕਸਾਨ ਝੱਲਣਾ ਪੈ ਰਿਹਾ, ਇਹ ਨੁਕਸਾਨ ਆਉਂਦੇ ਸਮਿਆਂ ਦੇ ਵਿੱਚ ਨਾ ਝੱਲਣਾ ਪਵੇ। 88 ਤੋਂ ਬਾਅਦ ਜਾਂ 2023 ਤੋਂ ਬਾਅਦ ਜਿਹੜਾ ਇੱਕ ਸਾਲ ਪਹਿਲਾਂ ਨਿਕਲ ਕੇ ਗਿਆ ਹੜ੍ਹ, ਅਸੀਂ ਇਹਨਾਂ ਤੋਂ ਕੀ ਸਬਕ ਸਿੱਖੇ? 2025 ਦੇ ਵਿੱਚ ਨੁਕਸਾਨ 1988 ਅਤੇ 2023 ਤੋਂ ਕਿਤੇ ਵੱਡਾ ਅਤੇ ਵੱਧ ਵਿਆਪਕ ਨਜ਼ਰ ਆ ਰਿਹਾ ਸਾਨੂੰ ਲਗਾਤਾਰ ਪਹੁੰਚ ਰਹੀਆਂ ਤਸਵੀਰਾਂ ਦੇ ਵਿੱਚ। ਸੋ ਪੰਜਾਬ ਚਾਹੁੰਦਾ ਹੈ ਕਿ ਆਓ ਇਹਨਾਂ ਤਸਵੀਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹੀਲੇ ਵਸੀਲਿਆਂ ਦੇ ਨਾਲ, ਆਪਣੇ ਆਗੂਆਂ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਦੀ ਇਸ ਤਸਵੀਰ ਨੂੰ ਬਦਲਣ ਦੀ ਕੋਸ਼ਿਸ਼ ਕਰੀਏ। ਪੰਜਾਬ ਇਹੋ ਚਾਹੁੰਦਾ ਹੈ। ਹਰ ਅਪਡੇਟ ਦੇ ਲਈ ਜੁੜੇ ਰਹੋ the TV NRI ਦੇ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।